ਕੀ ਹਾਲ ਚਾਲ ਦੋਸਤੋ? ਮੈਨੂੰ ਉਮੀਦ ਹੋਊਗੀ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਖੁਸ਼ ਹੋਵੋਗੇ। ਜਿੱਦਾਂ ਤੁਹਾਨੂੰ ਪਤਾ ਹੀ ਆ ਵੀ ਪੱਟੀ ਸ਼ਹਿਰ ਦੇ ਵਲੋਗ ਆਪਾਂ Rana Sandhu yaar punjabi ਆਪਣਾ ਚੈਨਲ ਆ। ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰ ਦਿਓ, ਜੋ ਚੰਗੀਆਂ ਦੇਸ਼ ਵਿਦੇਸ਼ ਦੀ ਸੰਗਤ ਨੂੰ ਚੰਗਾ ਸੁਣਨ ਨੂੰ ਮਿਲਦਾ ਹੈ। ਅੱਜ ਆਪਣਾ ਨਿਊ ਵਿਸ਼ਾ ਟੌਪਿਕ ਆ ਵੀ ਨਸ਼ਿਆਂ ਤੋਂ ਕਿਵੇਂ ਦੂਰ ਰਹਿਣਾ ਵਾ। ਨਸ਼ਾ ਵੀਰ ਜੀ ਇੱਕ ਇਹੋ ਜਿਹੀ ਚੀਜ਼ ਆ ਜਿਹੜਾ ਬੰਦੇ ਨੂੰ ਹੱਡਾਂ ਹੱਡ ਗਾਲ ਦਿੰਦੇ ਆ। ਇਹ ਨਸ਼ਾ ਅੱਜ ਕੱਲ੍ਹ ਵੇਖੋ, ਸਰਕਾਰਾਂ ਨਸ਼ੇ ਛਡਾਊ ਕੇਂਦਰ ਵੀ ਖੋਲ੍ਹੇ ਆ, ਉਹ ਟੀਕੇ ਵੀ ਲਾਉਂਦੇ ਆ, ਅੰਦਰੋਂ ਆਪਣੇ ਨਸ਼ੇ ਦੀਆਂ ਚੀਜ਼ਾਂ ਬਾਹਰ ਕੱਢਦੇ ਆ, ਪਰ ਆਪਾਂ ਨੂੰ ਆਦਤ ਪੈ ਚੁੱਕੀ, ਜਿੱਦਾਂ ਆਪਣਾ ਚਾਹ ਰੋਟੀ ਨਹੀਂ ਛੱਡੀ ਜਾਂਦੀ। ਚਾਹ ਵੱਲ ਚਾਹ ਆਪਾਂ ਨੂੰ ਬਹੁਤ ਵੱਡਾ ਵੈਲ ਆ। ਚਾਹ ਆਪਾਂ ਨੂੰ ਅੰਗਰੇਜ਼ ਦੇ ਗਏ, ਚਾਹ ਨਹੀਂ ਆਪਣੇ ਤੋਂ ਛੁੱਟਦੀ, ਉਹ ਫਿਰ ਵੀ ਨਸ਼ਾ ਹੱਡਾਂ ਜਿਹੜੀ ਚੀਜ਼ ਰਚ ਗਈ ਆ ਨਾ, ਉਹਨੂੰ ਕੱਢਣਾ ਮੁਸ਼ਕਿਲ ਨਹੀਂ, ਨਾਮੁਮਕਿਨ। ਪਰ ਇਹੋ ਜਿਹੀ ਵੀ ਕਿਰਪਾ ਹੋ ਜਾਂਦੀ ਹੈ ਵੀ ਸਾਰਾ ਕੁਝ ਛੱਡ ਵੀ ਦਿੰਦੇ ਆ। ਨਸ਼ੇ ਹੁਣ ਅੱਜ ਕੱਲ੍ਹ ਬੜੇ ਰਕਮ ਦੇ ਆ ਗਏ, ਜਿੱਦਾਂ ਸਬਜ਼ੀ ਸਬਜ਼ੀ ਦਾਲ ਹੋ ਗਈ, ਖੰਡ ਹੋ ਗਿਆ, ਲਸਣ ਹੋ ਗਿਆ, ਆਲੂ ਗੰਢੇ, ਇੱਦਾਂ ਨਸ਼ੇ ਦੀਆਂ ਵੱਖ ਵੱਖ ਵਰਾਇਟੀਆਂ ਟੌਪਿਕ ਆ ਗਏ, ਜਿੱਦਾਂ ਭੁੱਕੀ, ਚਿੱਟਾ, ਡੋਡੇ, ਫੀਮ, ਸਮੈਕ, ਚਿੱਟਾ, ਸਰਾਣਾ, ਇਹ ਕੂਲ ਲਿਪਾਂ, ਜਿਹੜਾ ਮੇਨ ਕੰਮ ਕੂਲ ਲਿਪਾਂ ਅੱਜ ਕੱਲ੍ਹ ਬਹੁਤ ਟਰੈਂਡ ਆ ਗਿਆ, ਜਿਹੜਾ ਕੂਲ ਲਿਪ ਲਾਉਂਦੇ ਜਿਹੜੀ ਵੇਖੋ ਇਹ ਪ੍ਰੈਗਾ ਐਸ ਆਰ ਹੋ ਗਈਆਂ, ਇਹ ਸਾਰਾ ਕੋਈ ਯੰਗ ਮੁੰਡੇ ਵੀ ਅੱਜ ਕੱਲ੍ਹ ਇਹਦੇ ਇਹਦੇ ਵਿੱਚ ਆ ਰਹੇ ਨੇ।
ਗੋਲੀਆਂ, ਲਾਲ ਪ੍ਰੈਗਾ।
ਯੰਗ ਮੁੰਡੇ, ਛੋਟੇ ਛੋਟੇ ਮੁੰਡੇ ਵੇਖੀਦੇ ਆ। ਅੱਜ ਕੱਲ੍ਹ ਤੇ ਕੁੜੀਆਂ ਵੀ ਟਰੈਂਡ 'ਚ, ਬੀਅਰ ਹੋ ਗਈ ਆ, ਵਾਈਨ ਹੋ ਗਈਆਂ, ਬਾਰਾਂ 'ਚ ਇਹੋ ਜਿਹੇ ਕੰਮ ਕਰਨ ਲੱਗ ਪਈਆਂ, ਵੱਡੇ ਵੱਡੇ ਘਰਾਂ ਦੇ, ਛੋਟੇ ਛੋਟੇ ਘਰਾਂ ਦੇ। ਵੇਖੋ ਸ਼ਮਸ਼ਾਨ ਘਾਟ, ਪੁਲ ਵੇਖ ਲਓ, ਸਟੇਸ਼ਨ ਵੇਖ ਲਓ, ਬੱਸ ਸਟੈਂਡ ਵੇਖ ਲਓ, ਜਿੱਥੇ ਉਹਨਾਂ ਇਹ ਚੀਜ਼ ਵੇਖਣੀ ਜਿੱਥੇ ਇਹਨਾਂ ਨੂੰ ਕੋਈ ਵੇਖਦਾ ਨਾ ਹੋਵੇ। ਰੱਬ ਤੇ ਵੇਖਦਾ ਨਾ, ਜੇ ਕਿ ਚਲੋ ਮੰਨ ਲਓ ਮੈਂ ਮਾੜਾ ਕਰਦਾ, ਇਹ ਵੀਰ ਮਾੜਾ ਕਰਦਾ, ਰੱਬ ਤੇ ਵੇਖਦਾ ਨਾ। ਉਹਨੇ ਜਦੋਂ ਮਾਰਦਾ, ਉਹਨੇ ਮੁੱਕੀ ਨਾ ਘਸੁੰਨ ਮਾਰਨਾ, ਉਹਨੇ ਮੱਤ ਮੁੱਕੀ ਮਾਰਦਾ, ਉਹ ਉਹ ਮੱਤ ਹੀ ਮਾਰਦਾ ਹੁੰਦਾ ਜਦੋਂ ਰੱਬ ਮਾਰਦਾ। ਇਸ ਕਰਕੇ ਆਪਾਂ ਨਸ਼ੇ ਵੇਖੋ ਕਿੰਨੇ ਰਕਮ ਦੇ, ਤੁਹਾਨੂੰ ਮੈਂ ਸਾਰੇ ਡਿਟੇਲ 'ਚ ਦੱਸਦਾ ਇਹ ਨਸ਼ੇ ਆਪਾਂ ਕਿਵੇਂ ਛੱਡਣੇ ਆ। ਵੇਖੋ ਨਸ਼ਾ ਸਰਕਾਰਾਂ ਵੀ ਆਪਣਾ ਵੱਧ ਤੋਂ ਵੱਧ ਜ਼ੋਰ ਜੀ, ਪਤਾ ਕੀ ਹੈ, ਜਿੰਨਾ ਤੱਕ ਆਪਣਾ ਮਨ ਨਹੀਂ ਨਾ ਕਰਦਾ ਆਪਾਂ ਕਿਸੇ ਚੀਜ਼ ਨੂੰ ਛੱਡ ਨਹੀਂ ਸਕਦੇ। ਮਨ ਜਦੋਂ ਆਪਣਾ ਨਸ਼ਾ ਹੀ ਅੰਦਰ ਵੜ ਗਿਆ, ਹੁਣ ਵੇਖੋ ਪ੍ਰੈਗਾ, ਐਸ ਆਰ, ਕੂਲ ਲਿਪਾਂ, ਨਸ਼ੇ, ਇਹੋ ਚੀਜ਼ਾਂ, ਨਿੱਕੇ ਨਿੱਕੇ ਨਸ਼ੇ ਮੁੰਡੇ ਯੰਗ ਅਠਾਰਾਂ, ਸਤਾਰਾਂ, ਪੰਦਰਾਂ, ਬਾਰਾਂ ਸਾਲ ਦੇ ਅੱਜ ਕੱਲ੍ਹ ਮੁੰਡੇ ਇਹ ਕੰਮਾਂ 'ਚ ਪਏ ਨੇ। ਕੁੜੀਆਂ ਵੀ ਅੱਜ ਕੱਲ੍ਹ ਕਰ ਰਹੀਆਂ ਨੇ। ਸ਼ਮਸ਼ਾਨ ਘਾਟ ਜਿੱਥੇ ਇਹਨਾਂ ਨੂੰ ਇਹ ਆ ਵੀ ਜਿੱਥੇ ਕੋਈ ਲੋਕੇਸ਼ਨ ਇਹੋ ਜਿਹੀ ਲੱਭਦੇ ਜਿੱਥੇ ਇਹਨਾਂ ਨੂੰ ਕੋਈ ਵੇਖਦਾ ਨਾ, ਰੱਬ ਤੇ ਵੇਖਦਾ ਨਾ। ਉਹ ਜਦੋਂ ਇੱਕ ਹੁਣ ਸਮਝ ਲਓ ਮੈਂ ਸ਼ਰਾਬ ਇੱਕ ਵਾਰੀ ਪੀ ਲਈ, ਬੀਅਰ ਪੀ ਲਈ, ਉਹ ਹੌਲੀ ਹੌਲੀ ਮੇਰੇ ਮੂੰਹ ਨੂੰ ਲੱਗ ਲੱਗ ਉਹ ਸਵਾਦ ਆਉਣ ਲੱਗ ਪੈਣਾ, ਅੰਦਰ ਆਪਣਾ ਸਵਾਦ ਦੇਣ ਲੱਗ ਪੈਣਾ। ਇਸ ਕਰਕੇ ਚਲੋ ਜੇ ਨਸ਼ਾ ਕਰਨਾ ਗੁਰਬਾਣੀ ਦਾ ਕਰੋ, ਗੁਰਦੁਆਰੇ ਜਾਓ, ਚੰਗੇ ਨਸ਼ੇ ਕਰੋ, ਫਰੂਟ ਪੀਓ, ਫਲ ਪੀਓ, ਜੂਸ ਪੀਓ, ਕੇਲੇ ਸੇਬ ਖਾਓ, ਇਹ ਵੀ ਵੱਡੇ ਵਧੀਆ ਨਸ਼ੇ ਆ। ਗੁ ਗੁਰਬਾਣੀ ਦਾ ਕਰੋ, ਢਾਡੀ ਕਵੀਸ਼ਰੀ, ਕੋਈ ਚੰਗੀਆਂ ਚੀਜ਼ਾਂ ਦਾ ਨਸ਼ਾ ਕਰੋ, ਕੋਈ ਫੈਸ਼ਨ ਦਾ ਕਰੋ ਨਸ਼ਾ, ਕੋਈ ਘੁੰਮਣ ਘਾਮਣ ਦਾ, ਇਹੋ ਜਿਹੇ ਨਸ਼ੇ ਕਰੋ ਜਿਹੜੇ ਤੁਹਾਡਾ। ਹੁਣ ਵੇਖੋ ਕੰਪਿਊਟਰ ਆ ਨਾ, ਕੰਪਿਊਟਰ ਦਾ ਆਪਾਂ ਜਿਹੜਾ ਮਰਜ਼ੀ ਬਟਨ ਨੱਪ, ਉਹਨੇ ਉਹੀ ਚੀਜ਼ ਕੱਢ ਦੇਣੀ। ਜੇ ਫੋਟੋ ਫੋਟੋ ਫੋਟੋਆਂ ਹੀ ਨਿਕਲ ਆਉਣੀਆਂ, ਜਿੱਦਾਂ ਇੰਸਟਾਗ੍ਰਾਮ, ਯੂਟਿਊਬ ਯੂਟਿਊਬ ਆ, ਫੇਸਬੁੱਕ ਵੇਖਦੇ ਆ, ਉਹ ਜਿੱਦਾਂ ਆਪਾਂ ਲਾਈਕ ਸ਼ੇਅਰ ਕਰੀ ਜਾਂਦੇ, ਉਹ ਚੀਜ਼ਾਂ ਬਾਹਰ ਏ ਟੂ ਜ਼ੈਡ ਹੀ ਤੁਰੀਆਂ ਆਉਂਦੀਆਂ। ਇੱਦਾਂ ਹੀ ਆਪਣਾ ਮਾਇੰਡ ਹੈ, ਜਦੋਂ ਆਪਾਂ ਨੈਗੇਟਿਵ ਚੀਜ਼ਾਂ ਬਾਰੇ ਸੋਚਣ ਲੱਗ ਪੈਂਦੇ, ਇੱਕ ਨਾ ਆਪਣਾ ਇਹ ਜਿਹੜੀ ਆਪਣੀ ਯਾਰੀ ਦੋਸਤੀ ਆ ਵੀ ਇਹ ਇਹ ਆਪਾਂ ਨੂੰ ਕਹਿੰਦੀ ਚੱਲ ਯਾਰ ਗੋਪੀ ਤੂੰ ਵੀ ਕਰ ਲਾ। ਉਹ ਜਦੋਂ ਮਾੜੀ ਜਿਹੀ ਬੁੱਲ੍ਹਾਂ ਨੂੰ ਲੱਗ ਗਈ ਤਾਂ ਫਿਰ ਸਵਾਦ ਆਉਣ ਲੱਗ ਪੈਣਾ। ਫਿਰ ਚਾਰ ਪੰਜ ਦਿਨ, ਵੱਧ ਤੋਂ ਵੱਧ ਦਸ ਬਾਰਾਂ ਦਿਨ ਜਦੋਂ ਇਹ ਆਪਾਂ ਕਰਨ ਲੱਗ ਪਏ ਤਾਂ ਫਿਰ ਆਪਣੇ ਹੱਡਾਂ 'ਚ ਰਚ ਜਾਂਦਾ, ਫਿਰ ਛੱਡਣ ਨੂੰ ਦਿਲ ਨਹੀਂ ਕਰਦਾ। ਹੁਣ ਵੇਖੋ ਜਿਹੜੀਆਂ ਲੁੱਟਾਂ ਖੋਹਾਂ, ਡਕੈਤੀਏ ਹੋ ਗਏ, ਇਹ ਕਿਹੜੇ ਕੰਮ? ਜਦੋਂ ਘਰੋਂ ਪੈਸਾ ਨਹੀਂ ਦਿੰਦੇ ਫਿਰ ਇਹ ਲੁੱਟਾਂ ਖੋਹਾਂ, ਬਾਹਰੋਂ ਕੋਈ ਬੈਂਕ ਲੁੱਟ ਲਈ, ਕੋਈ ਸਨੈਚਰ ਬਣ ਗਿਆ, ਕੋਈ ਸਕੂਟਰੀ ਤੋਂ ਚੈਨ ਲਾ ਲਈ, ਕੋਈ ਗੱਡੀਆਂ ਮੋਟਰਸਾਈਕਲ ਖੋਹ ਲਏ। ਜਦੋਂ ਘਰੋਂ ਪੈਸਾ ਨਹੀਂ ਮਿਲਦੇ ਫਿਰ ਇਹ ਇਹ ਲਾਈਨ 'ਚ ਪੈ ਜਾਂਦੇ ਆ। ਇਹ ਉਹਨਾਂ ਦੀ ਮਜਬੂਰੀ ਬਣ ਜਾਂਦੀ। ਜਦੋਂ ਉਹਨਾਂ ਨੂੰ ਜਦੋਂ ਸਰੀਰ ਨੂੰ ਜਦੋਂ ਤੋੜ ਵੱਜਦੀ ਨਾ, ਜਿੱਦਾਂ ਸਰੀਰ ਨੂੰ ਤੋੜ, ਜਿੱਦਾਂ ਆਪਣੀ ਚਾਹ ਹੁੰਦਾ ਵੀ ਚਾਹ ਦੋ ਟਾਈਮ ਪੀਣੀ ਪੀਣੀ ਸਵੇਰੇ, ਆਪਾਂ ਚਾਹ ਤੋਂ ਬਿਨਾਂ ਆਪਣੀਆਂ ਅੱਖਾਂ ਨਹੀਂ ਉਗਲਦੀਆਂ। ਜਦੋਂ ਸਰੀਰ ਨੂੰ ਤੋੜ ਵੱਜਦੀ ਆ ਨਾ, ਫਿਰ ਲੋਕ ਲੁੱਟਾਂ ਖੋਹਾਂ, ਚੋਰ ਡਕੈਤੀਆਂ ਵੱਲ ਹੋ ਜਾਂਦੇ ਆ। ਫਿਰ ਘਰ ਦੇ ਆਂਦੇ ਆ ਵੀ ਘਰਦਿਆਂ ਨੂੰ ਫਿਰ ਆਪਾਂ ਵੇਖੋ ਹੁਣ ਜ਼ਿਮੀਂਦਾਰ, ਕਈ ਗੱਲਾਂ ਹੋ ਜਾਂਦੀਆਂ, ਕਈ ਆਪਣੇ ਮਾਂ ਪਿਓ ਨੂੰ ਮਾਰ ਦਿੰਦੇ, ਭੈਣਾਂ ਨੂੰ ਮਾਰ ਦਿੰਦੇ ਆ, ਆਖਣੇ ਬਾਪੂ ਪੈਸੇ ਦੇ ਨਹੀਂ ਤੇ ਅਸੀਂ ਮਰ ਚੱਲੇ, ਸੁਸਾਈਡ ਕਰ ਲਈ, ਆਤਮ ਹੱਤਿਆ ਕਰ ਲੈਣੀ ਹੈ। ਇਹ ਚੀਜ਼ਾਂ ਫਿਰ ਬੰਦੇ ਨੂੰ ਅੰਦਰੋਂ ਜਦੋਂ, ਕਿਉਂਕਿ ਅੰਦਰ ਤੋੜ ਮਾਰਦਾ ਵਾ ਜੇ ਉਹਨਾਂ ਨੂੰ ਨਸ਼ਾ ਨਾ ਮਿਲੇ। ਹੁਣ ਵੇਖੋ ਸਰਕਾਰਾਂ ਵੀ ਵਧੀਆ ਕਰ ਰਹੀਆਂ, ਉਹ ਆਂਦੇ ਵੀ ਪਹਿਲਾਂ ਜਦੋਂ ਆਪਾਂ ਇਹਨਾਂ ਨੂੰ ਰੱਖਣਾ ਨਾ, ਜਦੋਂ ਨਸ਼ਾ ਛੱਡ ਕੇ ਜਦੋਂ ਰੱਖਣਾ ਵਾ, ਉਹ ਇਹੋ ਜਿਹੇ ਅੱਜ ਕੱਲ੍ਹ ਪ੍ਰੋਸੈਸ ਚਲਾ ਰਹੀਆਂ ਸਰਕਾਰਾਂ, ਮੈਂ ਨਾ ਕਾਮਯਾਬ ਹੋਣ ਇਹ, ਕਿਉਂਕਿ ਇਹ ਲੁੱਟਾਂ ਖੋਹਾਂ ਇਸੇ ਕਰਕੇ ਹੁੰਦੀਆਂ, ਜਦੋਂ ਆਪਾਂ ਨਸ਼ੇ ਤੋਂ ਪੈਸੇ ਨਹੀਂ ਮਿਲਦੇ, ਨਸ਼ੇ ਦੀ ਤੋੜ ਵੱਜਦੀ ਆ, ਫਿਰ ਆਪਾਂ ਲੁੱਟਾਂ ਖੋਹਾਂ ਵੱਲ ਹੋ ਜਾਂਦੇ ਹਾਂ। ਤਾਂ ਫਿਰ ਬੰਦਾ ਜਦੋਂ ਲੁੱਟਾਂ ਖੋਹਾਂ, ਫਿਰ ਲਾਅ ਆਰਡਰ ਸਰਕਾਰਾਂ ਦੀਆਂ ਖਰਾਬ ਹੋ ਗਿਆ। ਇਹ ਆ ਵੀ ਸਰਕਾਰਾਂ ਨੂੰ ਇਹ ਚਾਹੀਦਾ ਵੀ ਦੂਜਾ ਆਪਣਾ ਇਹ ਨਸ਼ਾ ਛੁਡਾਊ ਤੋਂ ਪਹਿਲਾਂ ਇਹ ਕਰਨ ਵੀ ਜਿਹੜੇ ਜਿਹੜੇ ਬੰਦੇ ਨੇ ਨਸ਼ਾ ਛੱਡਣਾ, ਉਹਨੂੰ ਰੱਖਣਾ ਕਿਵੇਂ ਹੈ, ਕੀ ਖਾਣ ਪੀਣ ਨੂੰ ਦੇਣਾ, ਜਿਹੜਾ ਉਧਰ ਇਸ ਪਾਸੇ ਧਿਆਨ ਨਾ ਜਾਵੇ। ਹੁਣ ਵੇਖੋ ਖੇਡਾਂ ਵੱਲ ਧਿਆਨ ਦਿਓ, ਵੇਖੋ ਪੜ੍ਹਾਈ ਵੱਲ ਧਿਆਨ ਦਿਓ। ਅੱਜ ਕੱਲ੍ਹ ਪੜ੍ਹਾਈ ਦਾ ਮਾਡਲ ਟਰੈਂਡ ਪੜ੍ਹਾਈ ਦਾ ਹੈ, ਲੋਕ ਬਾਹਰ ਜਾ ਰਹੇ ਨੇ ਪੜ੍ਹਾਈ ਦਾ। ਕੋਈ ਵਪਾਰ ਕਰੋ, ਕੋਈ ਬਿਜ਼ਨਸ ਕਰੋ। ਪਤਾ ਕੀ, ਨਸ਼ਾ ਉਸ ਉਹਦੇ ਵੱਲ ਜਾਊਗਾ ਜ਼ਿਆਦਾ, ਕਿਉਂਕਿ ਜਿਹੜੀਆਂ ਜਦੋਂ ਆਪਾਂ ਪੋਜ਼ੀਟਿਵ ਸੋਚਣ ਲੱਗ ਪਏ ਵੀ ਵਧੀਆ ਸੁਸਾਇਟੀ, ਵਧੀਆ ਯਾਰ ਦੋਸਤਾਂ ਵੱਲ ਧਿਆਨ ਦਿਓ, ਚੰਗੇ ਚੰਗੇ ਯਾਰ ਦੋਸਤ ਬਣਾਓ। ਹੁਣ ਖਾਣ ਪੀਣ ਵਾਲੇ ਖਾਣ ਪੀਣ ਵਾਲੀਆਂ ਗੱਲਾਂ ਕਰ ਲੈ, ਨਸ਼ੇ ਵਾਲਾ ਨਸ਼ੇ ਵਾਲੀਆਂ ਗੱਲਾਂ, ਚੰਗਿਆਂ ਨੇ ਚੰਗੀਆਂ ਗੱਲਾਂ ਕਰ ਲੈਣੀਆਂ ਵਾ, ਹੈ ਨਾ। ਕੋਈ ਰੱਬੀ ਰੂਹ, ਕੋਈ ਆਪਣਾ ਸਿੰਘ, ਕੋਈ ਤਿਆਰ ਬਰ ਤਿਆਰ, ਕੋਈ ਗਾਤਰਿਆ ਲਾਗੇ ਬਹੋ, ਉਹਦੇ ਸਿੰਘਾਂ ਦੇ ਨਿਹੰਗਾਂ ਦੇ ਲਾਗੇ ਬਹੋ, ਉਹਨਾਂ ਚੰਗੀਆਂ ਜਦੋਂ ਆਪਾਂ ਦਸ ਬਾਰਾਂ ਦਿਨ ਚੰਗੀਆਂ ਗੱਲਾਂ ਸੁਣਨ ਲੱਗ ਪਏ ਨਾ, ਫਿਰ ਉਸੇ ਟਾਈਮ ਫਿਰ ਆਪਣਾ ਬ੍ਰੇਨ ਉੱਧਰ ਹੀ ਤੁਰ ਪੈਣਾ। ਹੁਣ ਵੇਖੋ ਪੜ੍ਹਾਈ ਕਿੰਨਾ ਬੈਨੀਫਿਟ, ਵੇਖੋ I P S, I S, S H O, D S P, ਕਿੰਨੀ ਪੜ੍ਹਾਈ 'ਚ ਮੁੰਡੇ ਜਾ ਰਹੇ ਨੇ। ਆਪਣਾ ਥੋੜ੍ਹਾ ਪੰਜਾਬੀਆਂ ਦਾ ਟਰੈਂਡ ਆ ਵੀ ਬਾਹਰ ਦਾ ਜ਼ਿਆਦਾ ਕਰੇਜ਼ ਆ ਆਪਣਾ, ਵੀ ਚਲੋ ਆਉਂਦੀ ਚਾਰ ਪੰਜ ਕਿੱਲੇ, ਦਸ ਕਿੱਲੇ ਬਾਅਦ ਚੱਲ ਠੇਕੇ 'ਤੇ ਦੇ ਤੀ, ਚੱਲ ਮੱਝਾਂ ਗਾਵਾਂ ਵਾਲਾ ਪ੍ਰੋਸੈਸ ਵੀ ਆਪਣਾ ਬੜਾ ਵਧੀਆ ਵਾ। ਮੇਰੀ ਇਹੋ ਬੇਨਤੀ ਆ ਵੀ ਨਸ਼ਿਆਂ ਤੋਂ ਦੂਰ ਹੋ। ਯੰਗ ਮੁੰਡੇ ਜਿਹੜੇ, ਚਲੋ ਓਲਡ ਤਾਂ ਹੈਗੇ ਹੈਗੇ, ਯੰਗ ਮੁੰਡੇ, ਯੰਗ ਜਨਰੇਸ਼ਨ ਜਿਹੜੀ ਬਾਰਾਂ 'ਚ ਜਾਂਦੀਆਂ ਵਾ, ਬੀਰਾਂ ਹੋ ਗਈਆਂ, ਠੰਡਾ ਹੋ ਗਿਆ, ਇਹ ਜਿਹੜੀਆਂ ਠੰਡੀਆਂ ਬੀਰਾਂ ਜਿਹੜੀਆਂ ਸ਼ਰਾਬ ਹੁੰਦਾ ਤਾਂ ਨਸ਼ਾ ਹੀ ਆ। ਮੁਰਗਾ, ਮੀਟ, ਮੱਛੀ, ਬੱਕਰਾ, ਇਹ ਵੀ ਨਸ਼ਾ, ਨਸ਼ੇ ਵਾਲਾ ਹੀ ਸਿਸਟਮ ਹੁੰਦਾ। ਕਿਸੇ ਚੀਜ਼ ਨੂੰ ਮਾਰ ਕੇ ਖਾਣਾ, ਉਹ ਪਾਪ ਤੋਂ ਵੱਧ ਪਾਪੀ ਹੁੰਦਾ ਬੰਦਾ। ਇਸ ਕਰਕੇ ਮੇਰੀ ਬੇਨਤੀ ਆ ਵੀ ਗੋਪੀ ਪੱਟੀ Rana Sandhu ਵੱਲੋਂ ਬੇਨਤੀ ਆ ਵੀ ਸਾਡੀ ਵੀ ਨਸ਼ਿਆਂ ਤੋਂ ਦੂਰ ਰਹੋ, ਚੰਗੀਆਂ ਚੰਗੀ ਯਾਰੀ ਦੋਸਤੀ ਪਾਓ, ਚੰਗੀ ਪੋਜ਼ੀਟਿਵ ਗੱਲਾਂ ਸੋਚੋ, ਨੈਗੇਟਿਵ ਗੱਲਾਂ ਤੋਂ ਦੂਰ ਰਹੋ। ਮੈਂ ਇੱਥੇ ਨਸ਼ਾ ਛੱਡੋ ਵੱਲੋਂ ਬੇਨਤੀ ਕਰਦਾ ਵੀ ਚੰਗੇ ਪਾਸੇ ਜਾਓ, ਕੋਈ ਵਪਾਰ, ਕੋਈ ਬਿਜ਼ਨਸ, ਕੋਈ ਇਹੋ ਜਿਹਾ ਇਨਵੈਸਟਮੈਂਟ ਕਰੋ ਜਿਹੜੇ ਚੰਗੇ ਪਾਸੇ ਤੁਰੋ। ਵਾਹਿਗੁਰੂ ਜੀ ਖਾਲਸਾ ਜੀ ਫਤਿਹ।